ਕਬੀਰ ਕੋਈ ਥੋੜੀ ਜਿਹੀਆਂ ਬਾਰੀਕ ਗੱਲ ਕਰਦੇ ਨੇ, ਹੇ ਪ੍ਰਭੂ, ਆਪਾਂ ਦੋਵਾਂ ਦੇ ਹੀ ਤਿਆਗੀ, ਨਹੀਂ ਚਾਹੀਦਾ ਜਨਮ, ਨਾਲ ਮਰਨ ਚਲੇਗਾ, ਨਹੀਂ ਚਾਹੀਦਾ ਸੁੱਖ, ਫਿਰ ਨਾਲ ਦੁੱਖ ਮਿਲੇਗਾ। ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਮਨੁੱਖ ਕਿੰਨਾ ਕੁ ਦੁਖੀ ਹੈ? ਪਹਿਲੇ ਨਾਪ ਤੋਲ ਕਰ ਲੈਣਾ ਕਿਤਨਾ ਕੁ ਸੁਖੀ ਹੈ, ਬਸ ਜਿਤਨਾ ਸੁਖੀ ਹੈ ਉਤਨਾ ਹੀ ਦੁਖੀ ਹੈ। ਇਹ ਦਾਅਵੇ ਨਾਲ ਮੈਂ ਕਹਿੰਦਾ, ਇਸ ਚੱਕਰ 'ਚ ਨਾ ਪੈਣਾ, ਇਹ ਇਤਨਾ ਵੱਡਾ ਸੁਖੀ ਹੈ ਤਾਂ ਸੁਖੀ ਹੋਵੇਗਾ ਨਹੀਂ, ਉਤਨਾ ਹੀ ਵੱਡਾ ਦੁਖੀ ਹੈ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਤੁਸੀਂ ਦੁੱਖ ਨੂੰ ਕਿਸ ਤਰ੍ਹਾਂ ਨਾਪੋਗੇ ਇਹ ਬੰਦਾ ਕਿੰਨਾ ਕੁ ਦੁਖੀ ਹੈ? ਦੁੱਖ ਨੂੰ ਸਿੱਧੇ ਨਹੀਂ ਨਾਪ ਸਕੋਗੇ। ਪਹਿਲੇ ਨਾਪੋ ਸੁਖੀ ਕਿਤਨਾ ਹੈ, ਬਸ ਉਨਾ ਹੀ ਦੁਖੀ ਹੈ, ਉਤਨਾ ਹੀ ਦੁਖੀ ਹੈ। ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਦੋਵੇਂ ਇਕੱਠੇ ਚੱਲਦੇ ਨੇ। ਕਬੀਰ ਦੀ ਸਮਝ ਹੈ। ਕਬੀਰ ਕਹਿੰਦੇ ਨੇ ਪ੍ਰਭੂ ਆਪਾਂ ਨਹੀਂ ਮੰਗਦੇ।